ਆਪਾਂ ਕੋਈ ਇਸ ਘਟਨਾ ਤੇ ਆਉਂਦੇ ਹਾਂ, ਹਮੇਸ਼ਾ ਇਹ ਗੱਲ ਇੱਥੇ ਆ ਜਾਂਦੀ ਹੈ ਕਿ ਇਹਨਾਂ ਦਾ ਦਿਮਾਗੀ ਤੌਰ ਤੇ ਠੀਕ ਨਹੀਂ ਹੈਗੇ, ਪਰ ਅਸੀਂ ਇਹ ਜ਼ਰੂਰ ਕਹਿੰਦੇ ਆ, ਜੇ ਠੀਕ ਨਹੀਂ ਤਾਂ ਸਾਂਭ ਕੇ ਰੱਖਣਾ ਚਾਹੀਦਾ। ਮੈਂ ਨਹੀਂ ਸਮਝਦਾ ਕਿ ਇਹ ਘਟਨਾ ਵਾਪਰੇ। ਉਹਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਸੀ, ਸੰਗਤ ਨੇ ਆਪਣਾ ਫੈਸਲਾ ਦਿੱਤਾ ਆ। ਨਾ ਤਾਂ ਸਾਡਾ ਇਕੱਲਿਆ ਫੈਸਲਾ, ਨਾ ਹੋਰ ਕਿਸੇ ਦਾ, ਇੱਕ ਸੰਗਤ ਦਾ ਫੈਸਲਾ ਆ। ਸਾਰਿਆਂ ਨੇ ਫੈਸਲਾ ਇਹ ਕੀਤਾ ਕਿ ਪਰਚਾ ਕੀਤਾ ਜਾਵੇ, ਪਰਚਾ ਕਰਾ ਕੇ ਤੇ ਇਹਦੇ ਜੋ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਸਾਰੇ ਇਹਨਾਂ ਸਹਿਮਤ ਆ, ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਕਾਨੂੰਨ ਦੇ ਵਿੱਚ ਜਿੱਥੇ ਵੀ ਕੋਈ ਕਾਨੂੰਨ ਨੂੰ ਕੋਈ ਸਜ਼ਾ ਦਿੰਦੇ ਆ, ਸਾਰਿਆਂ ਨੂੰ ਮਨਜ਼ੂਰ ਆ। ਤੇ ਨਾਲ ਸਿੱਖ ਸੰਗਤ ਦੇ ਨਾਲ ਜਿੱਥੇ ਵੀ ਲੋੜ ਆ, ਅਸੀਂ SGPC member ਦੇ ਹੋਣ ਦੇ ਨਾਤੇ ਅਸੀਂ ਇਹਨਾਂ ਦੇ ਨਾਲ ਖੜੇ ਆ।
ਤੇ ਸਵੇਰੇ ਜਿਸਦਾ ਘਟਨਾ ਵਾਪਰੀ ਕਿ ਅੰਮ੍ਰਿਤ ਵੇਲੇ ਅਰਦਾਸ ਹੋਣ ਤੋਂ ਬਾਅਦ ਤੇ ਬੀਬੀ ਆਈ ਆ, ਅੰਦਰ ਆਈ, ਜਰਾਬਾਂ ਨਹੀਂ ਲਾਹੀਆਂ, ਮੱਥਾ ਨਹੀਂ ਟੇਕਿਆ। ਆਣ ਕੇ ਉੱਥੇ ਸਾਡੇ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਦਾ ਬੰਦਗੀ ਸੀ ਮਹਾਂਪੁਰਸ਼ਾਂ ਦੀ, ਉਹਦੇ ਟਾਟ ਪਏ ਸੀ, ਪਹਿਲਾਂ ਟਾਟ ਪਾੜੇ, ਉਹ ਤੋਂ ਉਹਨੂੰ ਕੁਛ ਨਹੀਂ ਕੀਤਾ, ਜਾ ਕੇ ਸਿੱਧੀ ਤਾਬਿਆ ਬਹਿ ਗਈ। ਗ੍ਰੰਥੀ ਸਿੰਘ ਨੇ ਆਪਣੇ ਕਮਰੇ ਵਿੱਚ ਉਹਦਾ ਲੱਗਾ ਸੀ ਕੈਮਰਾ, ਤੇ ਉਹਦੇ ਵਿੱਚੋਂ ਉਹਨਾਂ ਦੇ ਘਰ ਵਾਲੇ ਨੇ ਦੇਖਿਆ ਤੇ ਉਸੇ ਟਾਈਮ ਉਹ ਜਾ ਕੇ ਦੌੜ ਕੇ ਉਹਨਾਂ ਨੂੰ ਰੋਕਿਆ, ਜਦ ਕਿ ਅੱਧਾ ਰੁਮਾਲ ਚੱਕਿਆ ਸੀ ਤੇ ਜਦ ਕਿ ਉਹ ਪਹੁੰਚ ਗਏ ਤੇ ਉਹਨੂੰ ਫੜ ਕੇ ਠਾ ਲਿਆ। ਜਦ ਕਿ ਉਹ ਦੌੜ ਪਈ ਤੇ ਉਹਨੂੰ ਮੂਹਰੇ ਘੇਰ ਕੇ ਖੜਿਆ, ਜਦ ਉਹਨੂੰ ਪਿੰਡ ਨੂੰ ਸਾਰੇ ਇਕੱਠੇ ਹੋ ਕੇ ਸੀ।